ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਆਕਲੀਆ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਨੇੜੇ ਜਲਾਲ ਵੀ ਰਹਿ ਜਾਂਦਾ ਜੀ ਤੇ ਭਗਤਾ ਭਾਈ ਕਾ ਵੀ ਨੇੜੇ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ heifer ਆ, ਇੱਕ ਤੋਕੜ ਗੱਬਣ ਚੈੱਕ ਪਾਸ ਵਹਿੜ ਆ ਤੇ ਇੱਕ ਸੂਇਆ ਸਵਾਇਆ ਨਗ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗਗਜੀਤ ਆ, ਪਿੰਡ ਆਕਲੀ ਆ ਜੀ, ਨੇੜੇ ਆਪਣੇ ਜਲਾਲ ਰਹਿ ਜਾਂਦਾ ਜੀ।
ਠੀਕ ਹੈ ਜੀ।
ਇੱਧਰ ਸਮਾਧ ਪੈ ਜਾਂਦਾ, ਭਗਤਾ ਭਾਈ ਨੇੜੇ ਰਹਿ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤਿੰਨ ਨਗ ਆ ਜੀ ਅੱਜ?
ਤਿੰਨ ਨਗ ਆ ਬਾਈ, ਇੱਕ ਇਹ ਗੱਭਣ ਆ ਗਈ।
ਠੀਕ ਆ, ਪਹਿਲਾਂ heifer ਤੋਂ ਸ਼ੁਰੂ ਕਰਾਂਗੇ ਬਈ।
ਸਾਢੇ ਪੰਜ।
ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਬਾਈ ਖੀਰੀ ਆ ਇਹ।
ਠੀਕ ਆ ਵੀਰੇ, ਕੋਈ ਸੀਮਨ ਰਿਕਾਰਡ ਹੈਗਾ ਜੀ ਇਹਦਾ?
ਇਹਦਾ ਬਾਈ ਸੀਮਨ ਰਿਕਾਰਡ ਹੈਗਾ, ਆਪਾਂ ਕੋਈ ਬੰਦਾ ਲਊਗਾ ਉਹਨੂੰ ਆਪਾਂ ਦੱਸ ਦਿਆਂਗੇ ਇਹਦਾ ਜੀ, ਫੁੱਲ ਰਿਕਾਰਡ ਦੇ ਦਾਂਗੇ ਆਪਣੀ।
ਠੀਕ, ਫੁੱਲ ਦੇ ਦਾਂਗੇ ਜੀ। ਠੀਕ ਆ, ਫੋੜ ਛਾਂਗ ਤਾਂ ਕੋਈ ਨਹੀਂ ਵੀਰੇ?
ਮੈਂ ਫੋੜ ਸੰਗ ਬਾਈ ਕੋਈ ਨਹੀਂ ਇਹਦੀ, ਹਾਂਜੀ।
ਫੁੱਲ ਗਾਰੰਟੀ ਆ। ਤੋਰ ਕੇ ਦਿਖਾ ਦਿਓ ਜੀ। ਜੇ ਕੋਈ ਵੀਰ ਆ ਕੇ ਦੰਦ ਚੈੱਕ ਕਰਨੇ ਚਾਹੁੰਦਾ ਹੋਵੇ ਕਰ ਸਕਦਾ ਜੀ?
ਹਾਂ ਬਾਈ, ਦੰਦ ਚੈੱਕ ਕਰ ਸਕਦਾ।
ਠੀਕ ਆ, ਜੇ ਕੋਈ ਆਪਦਾ ਟੈਸਟ ਵਗੈਰਾ ਵੀ ਵੀਰੇ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਕਰਵਾ ਕੇ ਲੈ ਕੇ ਜਾਇਆ ਕਰੋ ਜੀ।
ਭਲਾ ਬਾਈ ਵੀਡੀਓ ਤੇ ਮੰਗਾ ਲਏ, ਕੋਈ ਚੱਕਰ ਨਹੀਂ ਆਪਣਾ ਵੀ ਜੀ, ਫੁੱਲ ਗਾਰੰਟੀ ਹੋਊ ਆਪਣੀ।
ਠੀਕ ਆ, ਫੁੱਲ ਗਾਰੰਟੀ ਆ ਜੀ। ਠੀਕ ਆ, ਬਰੀਡ ਬਹੁਤ ਚੰਗੀ ਆ, ਸੰਭੀ ਪਲੀ ਚੰਗੀ ਆ ਤੇ ਵਜਨ ਵਜੂਦ ਵੀ ਪੂਰਾ ਚੰਗਾ, ਫੋੜ ਛਾਂਗ ਭੋਰਾ ਵੀ ਨਹੀਂ, ਫੁੱਲ ਰਿਕਾਰਡ ਮਿਲੂਗਾ। ਬਾਈ ਦੱਸਦਾ, ਇਹਦੇ ਕਹਿਣ ਦੀ ਗੱਲ ਨਹੀਂ, ਜਿਹੜਾ ਸੱਜਣ ਲੈ ਜਾਊਗਾ ਉਹਨੂੰ ਆਪਾਂ ਫੁੱਲ ਦੇ ਦਾਂਗੇ। ਪਰ ਜਿਹੜੇ ਵੀਰ ਬਰੀਡਰ ਹੋਣਗੇ, ਕਿਉਂਕਿ ਉਹਨਾਂ ਦਾ ਤਜਰਬਾ ਵੀਰੇ ਬਹੁਤ ਆ, ਉਹਨਾਂ ਨੇ ਪਰਖ ਆਪ ਹੀ ਕਰ ਲੈਣੀ ਆ ਕਿ ਕਿਹੜੇ ਸੀਮਨ ਦੀ ਆ, ਦੱਸਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਚੰਗੇ ਪਸ਼ੂ ਨੇ ਆਪ ਹੀ ਦੱਸ ਦੇਣਾ ਹੁੰਦਾ ਬਈ ਮੈਂ ਕਿਹੜੇ ਬਲੱਡ ਲਾਈਨ ਨੂੰ ਕਨੈਕਟ ਰੱਖਦੀ ਆ ਜੀ। ਤੇ ਵੀਰੇ ਜਾਇਜ਼ ਜੀ ਡਿਮਾਂਡ ਇਹਦੀ?
ਜੈ ਬਾਈ ਦਾ ਤੀਹ ਹਜ਼ਾਰ ਰੁਪਈਆ ਮੁੱਲ ਆਪਾਂ ਮਾਨ ਤਾਨ ਬਾਈ ਕਰ ਦਾਂਗੇ, ਬਾਹਲਾ ਨਹੀਂ ਆਪਾਂ ਕਰਦੇ, ਆਪਾਂ ਜਾਇਜ਼ ਹੀ ਰੱਖਿਆ।
ਹੋ ਜੂ ਮਾਨਤਾਨ? ਬਾਹਲਾ ਨਹੀਂ ਹੋਣਾ। ਠੀਕ ਆ, ਪਰ ਚੰਗੀ ਆ ਬਈ, ਰਿਕਾਰਡ ਵਾਲਾ ਅੱਜ ਕੱਲ ਪਸ਼ੂ ਬਹੁਤ ਘੱਟ ਮਿਲਦਾ ਜੀ।
ਹਾਂ ਹਾਂ ਬਾਈ, ਇਹ ਰੰਗ ਪ੍ਰਿੰਟ ਹੀ ਬਹੁਤ ਘੱਟ ਮਿਲਦਾ ਚੀਜ਼ 'ਚ।
ਹੂੰ, ਘੱਟ ਮਿਲਦਾ ਇਹ। ਤੇ ਬਈ ਜਿਹੜੀ ਦੋ ਨੰਬਰ ਵਹਿੜ ਆ, ਇਹਦਾ ਸੂਆ ਕਿੰਨਵਾਂ ਸੂਈ ਆ?
ਇਹ ਬਾਈ ਦੂਜੇ ਸੂਏ ਗੱਭਣ ਹੈਗੀ ਇਹ।
ਦੂਜੇ ਸੂਏ ਵਾਸਤੇ ਗੱਭਣ,
ਹਾਂ, ਦੂਜੇ ਵਾਸਤੇ ਹਾਂ, ਸਾਢੇ ਪੰਜਾਂ ਮਹੀਨੇ ਗੱਭਣਾ, ਮੂਹਰੋਂ ਤੁਹਾਨੂੰ ਇਹ ਤਿਲ ਆ ਜੀ, ਹਾਂ ਜਮੀ ਨਹੀਂ ਆਉਂਦਾ ਜੀ।
ਜਮਾ ਹੀ ਨਹੀਂ ਆਉਂਦਾ ਦੁੱਧ, ਖਤਮ ਹੀ ਆ।
ਹਾਂਜੀ,
ਠੀਕ ਆ, ਤਿੰਨਾਂ ਥਣਾਂ ਦੀ ਓਕੇ ਆ।
ਤਿੰਨ ਕਿਲੋ ਓਕੇ, ਅਠਾਰਾਂ ਉੱਨੀ ਲੀਟਰ ਦੁੱਧ ਪਹਿਲਾਂ ਦਿੱਤਾ ਜੀ, ਸਾਢੇ ਪੰਜਾਂ ਮਹੀਨੇ ਦੀ ਗੱਭਣਾ ਜੀ।
ਤੇ ਦੁੱਧ ਹੁਣ ਕਿੰਨਾ ਜੀ?
ਅੱਠ ਕਿਲੋ ਦੁੱਧ ਆ ਜੀ।
ਕੋਈ ਵੀਰ ਚਵਾਈ ਕਰ ਸਕਦਾ ਦੋ ਟਾਈਮ?
ਹਾਂ ਬਾਈ, ਚਵਾਈ ਕਰਕੇ ਲੈ ਸਕਦਾ। ਇਹਦਾ ਆਪਾਂ ਸਨੋਮੈਨ ਦਾ ਟੀਕਾ ਭਰਾਇਆ ਜੀ ਆਪਣੇ ਦਾ, ਫੁੱਲ ਰਿਕਾਰਡ ਮਿਲੂ ਬਾਈ ਆਪਣੇ।
ਠੀਕ, ਫੁੱਲ ਰਿਕਾਰਡ ਮਿਲੂਗਾ। ਠੀਕ ਆ ਵੀਰੇ, ਇਹਦੇ ਸਨੋਮੈਨ ਤੋਰ ਦਿਓ ਵੀਰੇ। ਇਹਦੇ ਸਨੋਮੈਨ ਦਾ ਸੀਮਨ ਲੱਗਿਆ ਵਾ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਪਹਿਲਾ ਸੂਆ ਸੂਈ ਹੋਈ ਆ ਤੇ ਦੂ ਅੱਛਾ ਇਹ ਕਰਦੀ ਆ।
ਇਹ ਬਾਈ ਆਪਣੇ ਘਰ ਦੇ ਹੀ ਆ ਨਾਲੇ, ਦੂਜੇ ਆਪਾਂ ਵੇਚਣੀ। ਹਾਂ ਹਾਂ, ਦੂਜੇ ਬਾਈ ਆਪਣੇ ਖਰੀਦੇ ਪਿਆ,
ਦੂਜੇ ਪਸ਼ੂ ਖਰੀਦੇ ਆ ਬਾਈ? ਠੀਕ ਆ, ਕਿਉਂਕਿ ਵਪਾਰ ਦੇ ਨਾਲ ਨਾਲ ਬਾਈ ਦਾ ਫਾਰਮ ਦਾ ਵੀ ਕੰਮ ਆ, ਤੁਹਾਨੂੰ ਦੇਖਦੇ ਹੀ ਹੋਣਗੇ ਕਾਫੀ ਗਿਣਤੀ 'ਚ ਬਾਈ ਕੋਲ ਪਸ਼ੂ ਆ। ਸਾਢੇ ਪੰਜ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਇੱਕ ਥਣੋਂ ਤਿੱਲ ਆ, ਬਿਲਕੁਲ ਹੀ ਤਿੱਲ ਆ ਵੀਰੇ। ਉਹ ਜੇ ਕੋਈ ਆਪਦਾ ਟਰੀਟਮੈਂਟ ਕੋਈ ਵੀਰ ਕਰਕੇ ਚਲਾਉਣਾ ਚਾਹੁੰਦਾ ਹੋਵੇ ਤਾਂ ਚਲਾ ਵੀ ਸਕਦਾ।
ਉਹ ਚਲਾ ਸਕਦਾ ਬਾਈ।
ਸੋਹਣਾ ਮੁੱਠੀ ਵਾਲਾ ਥਣ, ਮਿਲਕ ਵੇਨ ਚੈੱਕ ਕਰੋ, ਫੁੱਲ ਸਟਰੋਂਗ ਆਉਂਦੀ ਆ। ਚਾਰ ਹੀ ਥਣ, ਮਸ਼ੀਨੀ ਵੀ ਆ ਤੇ ਹੱਥੀ ਵੀ ਆ। ਚੰਗੀ ਆ ਵੀਰੇ ਜਾਤ ਬਰੀਡ ਵਾਲੀ ਤੇ ਬਾਕੀ ਚੰਗੇ ਸੀਮਨ ਤੋਂ ਹੀ ਗੱਭਣ ਆ। ਲੱਗਿਆ ਤਾਂ ਨਾਰਮਲ ਆ ਵੀਰੇ, ਪਰ ਲੱਗਿਆ ਸਨੋਮੈਨ ਦਾ। ਤੇ ਇਹਦੀ ਕੀਮਤ ਬਾਈ?
ਇਹਦਾ ਬਾਈ ਬੱਤੀ ਹਜ਼ਾਰ ਰੁਪਏ ਮੁੱਲ ਆ।
ਹੋ ਜੂ ਮਾਨਤਾਨ ਜੇ?
ਇਹਦਾ ਮਾਨਤਾਨ ਕਰ ਦਿਆਂਗੇ ਜੀ ਆਪਾਂ।
ਠੀਕ ਆ ਵੀਰੇ। ਤਿੰਨ ਨੰਬਰ ਜਿਹੜੀ ਹੈਗੀ ਆਪਣੀ ਕਾਲੀ ਵੈੜ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਇਹ ਬਾਈ ਦੂਜੇ ਸੂਏ ਸੂਈ ਵੀ ਆ, ਮਗਰ ਇਹਦੇ ਬੱਚਾ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬਾਈ ਦੋ ਕੁ ਦਿਨ ਹੀ ਹੋਇਆ ਸੂਈ ਨੂੰ, ਉਹ ਬੱਚਾ ਬੈਠਾ ਜੀ।
ਜਿਹੜਾ ਉਹ ਵਿੱਚ ਬੈਠਾ ਜੀ ਵਲਗਣ ਦੇ?
ਹਾਂਜੀ, ਉਹ ਵਿੱਚ ਬੈਠਾ ਜੀ ਉਧਰ ਜੀ।
ਲਓ ਜੀ ਚੈੱਕ ਕਰੋ, ਬੱਚਾ ਮਗਰ ਮੇਲ ਕਾਫ ਆ। ਜੇਰ ਜੱਪੇ ਦੀ ਕੰਪਲੀਟ ਆ ਜੀ?
ਹਾਂ ਬਾਈ, ਓਕੇ ਆਪਣੀ ਜੀ।
ਠੀਕ ਹੈ। ਕਿੰਨਾ ਬੋਲਾ ਤਿਆਰ ਆ ਜੀ?
ਬਾਈ ਇਹਦੇ ਸੋਲਾਂ ਕਿਲੋ ਬੋਲਾ ਤਿਆਰ ਆ।
ਚਵਾਈ ਕਰਾ ਦਾਂਗੇ ਜੀ?
ਹਾਂ, ਚਵਾਈ ਕਰਕੇ ਲੈ ਕੇ, ਦੋ ਟਾਈਮ ਕਰਕੇ ਲੈ ਕੇ ਜਾ ਬਾਈ ਆਪਣੀ, ਤਸੱਲੀ ਫੁੱਲ ਕਰਕੇ ਲੈ ਕੇ ਜਾਵੇ ਆਪਣੀ।
ਤਸੱਲੀ ਕਰਕੇ ਲੈ ਕੇ ਜਾਵੇ ਅਗਲਾ। ਦੁੱਧ ਵੀ ਕਰਮ ਵਾਲੀ ਸੰਘਣਾ ਪਿਆਊ ਹਨਾ ਬਾਈ?
ਹਾਂ, ਇਹ ਬਾਈ ਹਜੇ ਦੋ ਤਿੰਨ ਲੀਟਰ ਹੋਰ ਬਾਜੂ ਹੈ, ਵੀਹ ਤੇ ਹੱਸ ਕੇ ਦੇ ਦੂ ਬਾਈ ਇਹ।
ਵੀਹ ਕਿਲੋ ਹੱਸ ਕੇ ਦੇ ਦੂ। ਤੋੜ ਕੇ ਦਿਖਾ ਦੀ।
ਹਾਂ ਹਾਂ ਬਾਈ, ਥਾਣਾ ਦੀ ਜਮਾ ਓਕੇ ਆ।
ਥਣਾ ਦੀ ਓਕੇ ਆ ਬਾਈ? ਠੀਕ ਆ,
ਭਲਾ ਫੋਨ ਤੇ ਮੰਗਾ ਲੇ ਬਾਈ, ਕੋਈ ਨਾ ਹੋਏ ਬੰਦੇ ਦਾ ਵੀ ਨੁਕਸ ਨਿਕਲਿਆ ਭਲਾ ਆਪਣੀ ਮੋੜ ਤੇ ਵਾਪਸ ਆਪਾਂ ਨੂੰ ਨਹੀਂ।
ਹੂੰ ਠੀਕ ਆ। ਫੁੱਲ ਗਾਰੰਟੀ ਆ ਵੀਰੇ ਥਣਾ ਦੀ। ਬਾਕੀ ਵੀਰੇ ਜਦੋਂ ਤੁਸੀਂ ਪੈਸੇ ਲਾਉਣੇ ਹੁੰਦੇ ਆ ਤਾਂ ਜੇ ਪੰਜ ਸੱਤ ਸੌ ਦੇ ਤੇਲ ਨਾਲ ਕੋਈ ਚੀਜ਼ ਮਹਿੰਗੀ ਨਹੀਂ ਹੁੰਦੀ ਆ, ਚਾਹੇ ਤੁਸੀਂ ਤਸੱਲੀ ਕਰਕੇ ਲੈ ਜਾਇਆ ਕਰੋ।
ਹੂੰ। ਹੂੰ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਫੋੜ ਸ਼ਾਂਖ ਭੋਰਾ ਵੀ ਨਹੀਂ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ। ਲਓ ਜੀ ਚੈੱਕ ਕਰੋ, ਸੋਲਾਂ ਕਿਲੋ ਬੋਲੀ ਨੈਟ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਾਹੇ ਆਪਦੀ ਮਿਲਕਿੰਗ ਕਰਕੇ ਲੈ ਜਿਓ। ਤੇ ਵੀਰੇ ਇਹਦੀ ਕੀਮਤ?
ਇਹਦਾ ਬਾਈ ਪੈਂਹਠ ਹਜ਼ਾਰ ਰੁਪਈਆ ਮੁੱਲ ਆ ਜੀ।
ਹੋ ਜੂ ਮਾਨਤਾਨ ਜੇ?
ਹਾਂ, ਮਾਣ ਤਾਨ ਕਰ ਦਿਆਂਗੇ ਬਾਈ ਯਾਰ।
ਠੀਕ ਆ। ਇਹਦੀ ਕੀਮਤ ਹੈਗੀ ਪੈਂਹਠ ਹਜ਼ਾਰ ਰੁਪਿਆ ਵਿੱਚੋਂ ਹੂੰ
ਦੋ ਬਾਈ ਕੋਈ ਇਕੱਠੇ ਨਗ ਲੈ ਲਊਗਾ, ਆਪਾਂ ਪੰਜਾਹ ਕਿਲੋਮੀਟਰ ਵੀ ਫ੍ਰੀ ਕਰ ਦਿਆਂਗੇ।
ਡਿਲੀਵਰੀ ਫ੍ਰੀ ਕਰ ਦਾਂਗੇ। ਜੇ ਕੋਈ ਜੋੜਾ ਮਿਲਾ ਕੇ ਲੈ ਜੂ, ਜਿਹੜਾ ਮਰਜ਼ੀ ਮਿਲਾਵੇ, ਤੇ ਪੰਜਾਹ ਕਿਲੋਮੀਟਰ ਬਾਈ ਦੱਸਦਾ ਕਿ ਕਿਰਾਇਆ ਆਪਾਂ ਫ੍ਰੀ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।